waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਹੁਣ ਇਹ ਪੱਟੀਆਂ ਦੀ ਸੇਵਾ ਚੱਲ ਰਹੀ ਹੈ ਜੀ। ਇਹ ਸਾਰੀਆਂ ਪੱਟੀਆਂ ਜਿਨ੍ਹਾਂ ਦੇ ਕੀਤੀਆਂ ਜਾ ਰਹੀਆਂ ਜਾਂ ਜਿਨ੍ਹਾਂ ਦੇ ਹੋਣੀਆਂ। ਮੈਂ ਬਾਪੂ ਬਜ਼ੁਰਗ ਦੇਖੋ, ਬਾਲਾ ਰਾਮ ਕਿਵੇਂ ਆ? ਬਾਪੂ ਨੂੰ ਕਾਲੀ ਮਾਤਾ ਦੇ ਮੰਦਿਰ ਦੇ ਬਾਹਰੋਂ ਪਟਿਆਲੇ ਤੋਂ ਲੈ ਕੇ ਆਏ ਸੀਗੇ। ਬਾਪੂ ਸਰਜੂ, ਉਹ ਵੀਰੇ ਦੇ ਪੈਰ 'ਚ ਕੀੜੇ ਪਏ ਹੋਏ ਸੀ। ਇਦਾਂ ਹੀ ਇਹ ਬਾਪੂ ਦੀ ਲੱਤ ਦੇ ਵਿੱਚ ਕੀੜੇ ਪਏ ਹੋਏ ਸੀਗੇ। ਇਦਾਂ ਹੀ ਇਹ ਬਾਈ ਭੁਪਿੰਦਰ ਦੀਆਂ ਦੇਖੀਆਂ ਹੋਣੀਆਂ ਤੁਸੀਂ, ਦੋਨੇ ਲੱਤਾਂ ਕੀੜਿਆਂ ਨੇ ਖਾਧੀਆਂ, ਲੱਖਾਂ ਹੀ ਕੀੜੇ ਨਿਕਲੇ, ਏਡੇ ਏਡੇ ਢੇਰ ਲੱਗ ਗਏ ਕੀੜਿਆਂ ਦੇ। ਗਿੱਲ ਬਾਪੂ ਜਦੋਂ ਸਾਡੇ ਕੋਲ ਆਇਆ ਸੀ, ਬਹੁਤ ਮਾੜੀ ਹਾਲਤ ਸੀ ਬਾਪੂ ਦੇ ਵੀ ਲੱਤ ਦੇ ਵਿੱਚ। ਇਹ ਸਾਰਾ ਦਿਨ ਵੀਰ ਸਾਡੇ ਪੱਟੀਆਂ ਦੀ ਸੇਵਾ ਕਰਦੇ ਆ। ਕਰੀਬ 100 ਦੇ ਨੇੜੇ ਲੋਕ ਹੋਣਗੇ ਸਾਡੇ ਕੋਲ ਜਿਹੜੇ ਬਾਪੂ ਬਜ਼ੁਰਗ ਨੇ, ਮਾਵਾਂ ਨੇ, ਜਿਨ੍ਹਾਂ ਦੇ ਪੱਟੀਆਂ ਹੁੰਦੀਆਂ। ਜਿਵੇਂ ਹੁਣ ਇਹ ਮਾਤਾ ਜੀ ਆ, ਇਹਦੇ ਪੈਰ 'ਚ ਕੀੜੇ ਪਏ ਹੋਏ ਸੀ, ਮਾਤਾ ਦੇ ਵੀ ਪੱਟੀ ਹੁੰਦੀ ਆ। ਇਧਰ ਅਜੇ ਆ ਗਿਆ, ਇਹ ਵੀਰ ਦੇ ਅੱਖ ਦੇ ਵਿੱਚ ਪੱਟੀ ਹੁੰਦੀ ਆ, ਇਹਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ। ਇਸ ਤਰ੍ਹਾਂ ਇਹ ਸਾਡੇ ਪਰਿਵਾਰ ਦੇ ਮੈਂਬਰ, ਸਾਡੇ ਸੇਵਾਦਾਰ ਦਿਨ ਰਾਤ ਇਹ ਡਿਊਟੀਆਂ ਨਿਭਾਉਂਦੇ ਨੇ, ਇੱਥੇ ਸੇਵਾਵਾਂ ਕਰਦੇ ਨੇ। ਇੱਧਰਲੇ ਪਾਸੇ ਇਹ ਡੈਂਟਿਸਟ ਕਲੀਨਿਕ ਨੇ। ਸਤਿ ਸ਼੍ਰੀ ਅਕਾਲ ਭੈਣ ਜੀ। ਇਹ ਡਾਕਟਰ ਦਿਵਿਆ ਨੇ, ਇਹ ਦੰਦਾਂ ਦੇ ਡਾਕਟਰ ਨੇ। ਸਾਰਾ ਦਿਨ ਜਿਵੇਂ ਲਾਲੀ ਵੀਰੇ ਦਾ ਚੈੱਕਅਪ ਹੋਈ ਜਾਂਦਾ ਅੰਦਰ, ਇਹਨਾਂ ਨੇ ਦੰਦਾਂ ਦੇ ਸਾਰਿਆਂ ਦੇ ਚੈੱਕਅਪ ਕਰਨੇ ਆ। ਇੱਧਰ ਫਿਜ਼ੀਓਥੈਰੇਪੀ ਵਾਰਡ ਆ। ਤੇ ਅਨਮੋਲ, ਸਤਿ ਸ੍ਰੀ ਅਕਾਲ ਵੀਰੇ। ਇਹ ਡਾਕਟਰ ਅਨਮੋਲ ਨੇ ਤੇ ਡਾਕਟਰ ਨਵਜੋਤ ਨੇ। ਇਹਨਾਂ ਨੇ ਫਿਜ਼ੀਓਥੈਰੇਪੀਆਂ ਕਰਾਉਣੀਆਂ ਸਾਰਿਆਂ ਦੀਆਂ, ਜਿਨ੍ਹਾਂ ਦੀਆਂ ਕੋਈ ਲੱਤਾਂ ਦੀ, ਬਾਹਾਂ ਦੀ ਕੋਈ ਪ੍ਰੋਬਲਮ ਆ, ਕੋਈ ਮੰਨ ਲਓ ਪੈਰਾਲਾਈਜ਼ਡ ਹੋਇਆ ਹੋਇਆ ਕੋਈ, ਕਿਸੇ ਨੂੰ ਕੋਈ ਸਪਾਈਨਲ ਇੰਜਰੀ ਆ। ਇਹ supneya da ghar ਦੀਆਂ ਜਿਹੜੀਆਂ ਤਸਵੀਰਾਂ ਤੁਸੀਂ ਦੇਖਦੇ ਹੋ, ਹਰ ਰੋਜ਼ ਦੀਆਂ ਇਹ ਸੇਵਾਵਾਂ ਵਾ, ਜਿੱਥੇ ਸਾਡੇ ਪਰਿਵਾਰ ਦੇ ਮੈਂਬਰ, ਬਾਪੂ ਬਜ਼ੁਰਗ, ਨੌਜਵਾਨ ਵੀਰ, ਭੈਣਾਂ, ਸਾਡੀਆਂ ਮਾਵਾਂ, ਸਾਰੇ ਰਲ ਕੇ ਇਹ ਸੇਵਾਵਾਂ ਕਰਦੇ ਨੇ। ਇੱਧਰ ਸਾਡਾ MDSS hospital ਆ ਗਿਆ ਜੀ। ਤੇ ਹਸਪੀਟਲ ਦੀਆਂ ਤਸਵੀਰਾਂ, ਇਹ ਸਾਡੇ ਮੈਂਬਰ ਜਿਹੜੇ ਦਾਖਲ ਨੇ ਅੰਦਰ, ਉਹਨਾਂ ਦਾ ਵੇਰਵਾ ਵਾ। 20 ਮਰੀਜ਼ ਇੱਥੇ ਗਰਾਊਂਡ ਫਲੋਰ ਤੇ ਨੇ ਤੇ ਸੈਕੰਡ ਫਲੋਰ ਦੇ ਉੱਤੇ 28 ਮੈਂਬਰ ਨੇ, ਨਹੀਂ, 31 ਮੈਂਬਰ ਨੇ ਟੋਟਲ, ਤੇ ਥਰਡ ਫਲੋਰ ਦੇ ਉੱਪਰ 10 ਮੈਂਬਰ ਨੇ ਜਿਹੜੇ ਦਾਖਲ ਨੇ। ਇੱਧਰ ਹਰਦੀਪ ਸਿੰਘ ਤੇ ਸ਼ਿਸ਼ੂਪਾਲ ਬਾਪੂ ਜੀ ਦੀ ਡਿਊਟੀ ਆ ਪ੍ਰਸ਼ਾਦੇ ਤੇ। ਹੁਣ ਪ੍ਰਸ਼ਾਦਾ ਤਿਆਰ ਆ, ਹੁਣ ਪ੍ਰਸ਼ਾਦਾ ਛਕਾਉਣਾ ਸਾਰਿਆਂ ਨੂੰ। ਸ਼ਿਸ਼ੂਪਾਲ ਬਾਪੂ ਆਪ ਪੇਸ਼ੈਂਟ ਸੀ ਇੱਥੇ, ਲੱਤ ਕੱਟੀ ਹੋਈ ਹੈ ਬਾਪੂ ਦੀ। ਤੇ ਇਹ ਸਾਡੇ ਸੁਪਨਿਆਂ ਦੇ ਹਸਪਤਾਲ ਦੇ ਵਿੱਚ ਜਿਹੜੇ ਪੇਸ਼ੈਂਟ ਐਡਮਿਟ ਨੇ, ਜਿਨ੍ਹਾਂ ਦੇ ਇਲਾਜ ਚੱਲਦੇ ਨੇ। ਸਤਿ ਸ਼੍ਰੀ ਅਕਾਲ ਭੈਣੇ। ਬਾਪੂ ਜੀ ਨੂੰ ਉਸ ਦਿਨ ਲੈ ਕੇ ਆਏ ਆ ਜਸਪਾਲ ਸਿੰਘ ਸਿਉਣ, ਜਿਨ੍ਹਾਂ ਦੀ ਲੱਤ 'ਚ ਕੀੜੇ ਪਏ ਹੋਏ ਸੀ ਬਾਪੂ ਦੇ। ਇਦਾਂ ਹੀ ਇਹ ਬਾਪੂ ਜੀ ਸਾਡੇ ਗਿੱਲ ਸਾਹਿਬ, ਸਤਿ ਸ੍ਰੀ ਅਕਾਲ। ਇਹ ਵੀ ਸਾਡੇ ਕੋਲੇ ਮੰਡੀਲਾ ਤੋਂ ਆਏ ਨੇ ਤੇ ਅੱਜ ਬਹੁਤ ਮਾੜੀ ਹਾਲਤ ਦੇ ਵਿੱਚ ਸੀਗੇ। ਇਦਾਂ ਹੀ ਇਹ ਬਾਪੂ ਜੀ, ਸਤਿ ਸ੍ਰੀ ਅਕਾਲ ਬਾਪੂ ਜੀ, ਠੀਕ ਹੋ?
ਯਾਨੀ ਕਿ ਜਿਨ੍ਹਾਂ ਦੀ ਵੀ ਗੱਲ ਕਰੀਏ, ਕਿਸੇ ਦੇ ਲੱਤ 'ਚ ਕੀੜੇ ਪਏ ਸੀ, ਕਿਸੇ ਦੇ ਪੈਰ ਦੇ ਵਿੱਚ, ਕੋਈ ਅਪਾਹਜ ਸੀ, ਕੋਈ ਅੱਖਾਂ ਤੋਂ ਬਲਾਈਂਡ ਸੀ, ਕੋਈ ਆਪਣੇ ਘਰ ਵਿੱਚ ਹੀ ਪਿਆ ਨਰਕ ਕੱਟ ਰਿਹਾ ਸੀ। ਇੱਧਰ ਸਾਡਾ ICU ਆ। ICU ਦੇ ਵਿੱਚ ਉਹ ਪੇਸ਼ੈਂਟ ਨੇ ਜਿਹੜੇ ਕ੍ਰਿਟੀਕਲ ਪੇਸ਼ੈਂਟ ਐਡਮਿਟ ਕੀਤੇ ਹੋਏ ਨੇ, ਜਿਹੜੇ ਜ਼ਿਆਦਾ ਬਿਮਾਰ ਨੇ। ਸਾਹਮਣੇ ਕਮਲਜੀਤ ਭੈਣ ਆ, ਇਹ ਹੋਰ ਮੈਂਬਰ ਸਾਡੇ ਐਡਮਿਟ ਨੇ ਇੱਥੇ। ਸਾਡੇ ਡਾਕਟਰ ਸਾਹਿਬਾਨ ਦੀ ਟੀਮ, ਡਾਕਟਰ ਤੁਸ਼ਾਰ ਅਗਰਵਾਲ ਜੀ, ਰਜਤ ਡਾਕਟਰ, ਇੱਧਰ ਨਰਸਿੰਗ ਸਟਾਫ ਸਾਡਾ, ਇਹ ਸਾਰਾ ਦਿਨ ਇੱਥੇ ਸੇਵਾਵਾਂ ਨਿਭਾਉਂਦੇ ਨੇ, ਜਿਹਦੇ ਨਾਲ ਬਹੁਤ ਸਾਰੇ ਪੇਸ਼ੈਂਟ ਜਿਨ੍ਹਾਂ ਦੀਆਂ ਜ਼ਿੰਦਗੀਆਂ ਬਚ ਜਾਂਦੀਆਂ ਨੇ। ਜਿਹੜੇ ਅੱਗੇ ਅਸੀਂ ਅਲੱਗ-ਅਲੱਗ ਪ੍ਰਾਈਵੇਟ ਹਸਪੀਟਲਾਂ 'ਚ ਲੈ ਕੇ ਜਾਂਦੇ ਸੀ ਮਰੀਜ਼ਾਂ ਨੂੰ, ਹੁਣ ਉਹਨਾਂ ਦਾ ਟਰੀਟਮੈਂਟ ਇੱਥੇ ਚੰਗੇ ਵਧੀਆ ਤਰੀਕੇ ਨਾਲ, ਸੁਚੱਜੇ ਢੰਗ ਨਾਲ ਹੋ ਰਿਹਾ। ਬਸ ਤੁਹਾਡੀਆਂ ਦੁਆਵਾਂ ਦੀ, ਅਰਦਾਸਾਂ ਦੀ, ਅਸੀਸਾਂ ਦੀ ਜ਼ਰੂਰਤ ਆ ਜੀ, ਵੀ ਤੁਸੀਂ ਅਰਦਾਸ ਕਰਿਓ ਵੀ ਇਹ ਸੇਵਾਵਾਂ ਇਸੇ ਤਰ੍ਹਾਂ ਹੀ ਸਾਡੇ ਕੋਲ ਚੱਲਦੀਆਂ ਰਹਿਣ। ਇਹ ਸਾਡੇ ਡਾਕਟਰ ਸਾਹਿਬ ਨੇ ਜਿਹੜੇ ਸਮੇਂ-ਸਮੇਂ ਤੇ ਸਾਡੇ ਕੋਲ ਇੱਥੇ ਆਉਂਦੇ ਨੇ, ਡਾਕਟਰ ਤੁਸ਼ਾਰ ਅਗਰਵਾਲ, ਡਾਕਟਰ ਜਸਵਿੰਦਰ ਕੌਰ, ਡਾਕਟਰ ਰਮਨ ਸਿੰਗਲਾ ਆਰਥੋ ਦੇ ਨੇ, ਡਾਕਟਰ ਰਾਘਵ ਅਰੋੜਾ ਦਿਮਾਗ ਦੇ ਨੇ, ਵਿਪਨ ਗਰਗ ENT ਦੇ ਨੇ, ਦਿਵਿਆ ਜੋਤੀ ਡੈਂਟਿਸਟ ਨੇ, ਸੰਜੀਵ ਕੁਮਾਰ ਸਕਿਨ ਦੇ ਸਪੈਸ਼ਲਿਸਟ ਨੇ, ਡਾਕਟਰ ਨੀਰਜ ਗੁਪਤਾ ਗੈਸਟਰੋ ਦੇ ਨੇ, ਡਾਕਟਰ ਖਿਆਤੀ ਗੁਪਤਾ ਸਕਿਨ ਦੇ ਨੇ, ਫਿਰ ਪ੍ਰਤਿਭਾ ਸ਼ਰਮਾ ਇਹ ਹੈ ਡਾਈਟੀਸ਼ੀਅਨ, ਸੌਰੀ ਭੈਣ ਜੀ ਸਾਡੇ, ਤੇ ਵਰਤਿਕਾ ਅਰੋੜਾ ਆਈ ਦੇ ਸਪੈਸ਼ਲਿਸਟ, ਡਾਕਟਰ ਨਵਜੋਤ ਫਿਜ਼ੀਓਥੈਰੇਪਿਸਟ ਨੇ, ਡਾਕਟਰ ਅਨਮੋਲਦੀਪ ਵੀ ਫਿਜ਼ੀਓਥੈਰੇਪਿਸਟ ਨੇ। ਇਹ ਸਮੇਂ-ਸਮੇਂ ਤੇ ਡਾਕਟਰ ਸਾਡੇ ਕੋਲ ਇੱਥੇ ਆ ਕੇ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ ਤੇ ਸਾਡੇ ਉਹਨਾਂ ਲੋਕਾਂ ਦਾ, ਉਹਨਾਂ ਬਾਪੂ ਬਜ਼ੁਰਗਾਂ ਦਾ, ਮਾਵਾਂ ਦਾ ਟਰੀਟਮੈਂਟ ਕਰਦੇ ਨੇ, ਉਹਨਾਂ ਭੈਣਾਂ ਦਾ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ ਤੂੰ? ਇਹ ਭੈਣ ਨੂੰ ਲੱਖੇ ਵਾਲੀ ਮੰਡੀ ਤੋਂ ਲੈ ਕੇ ਆਏ ਆ ਤੇ ਕਿਹੜੇ ਹਾਲਾਤ 'ਚ ਭੈਣ ਉੱਥੇ ਘੁੰਮਦੀ ਸੀ ਬਿਨਾਂ ਕੱਪੜਿਆਂ ਤੋਂ। ਇਦਾਂ ਹੀ ਇਹ ਵੀਰ ਜੀ ਦੇ ਕੀੜੇ ਪਏ ਹੋਏ ਸੀ ਬਾਪੂ ਜੀ ਬਾਂਹ ਲੱਤ, ਇੱਧਰ ਬਾਪੂ ਜੀ ਪਏ ਨੇ ਜਿਨ੍ਹਾਂ ਨੂੰ ਅਸੀਂ ਦੁਰਗਾ ਮਾਤਾ ਮੰਦਿਰ ਦੇ ਬਾਹਰੋਂ ਲੈ ਕੇ ਆਏ ਸੀਗੇ। ਬਸ ਇਹਨਾਂ ਸਾਰੇ ਮੈਂਬਰਾਂ ਵਾਸਤੇ ਕਰਿਓ ਅਰਦਾਸ ਜੀ, ਸਪੋਰਟ ਕਰਿਓ, ਤੁਹਾਡੇ ਸਾਥ ਦੀ ਲੋੜ ਆ। ਇਸ ਹਸਪੀਟਲ ਨੂੰ ਚਲਾਉਣ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਆ। ਤੁਸੀਂ ਸਾਡੇ ਨਾਲ ਐਜ ਏ ਸੇਵਾਦਾਰ, ਐਜ ਏ ਮੈਂਬਰ ਰਜਿਸਟਰਡ ਹੋਵੋ। ਰਜਿਸਟਰਡ ਹੋ ਕੇ ਤੁਸੀਂ ਸਾਨੂੰ ਮੰਥਲੀ ਕੋਈ ਵੀ ਸੇਵਾ ਜਿਹੜੀ ਕਰ ਸਕਦੇ ਹੋ ਤੇ ਉਹਦੇ ਵਾਸਤੇ ਤੁਸੀਂ ਆਪਣਾ ਆਧਾਰ ਕਾਰਡ ਤੇ ਇੱਕ ਪੈਨ ਕਾਰਡ, ਦੋਨੇ ਚੀਜ਼ਾਂ ਸਾਨੂੰ WhatsApp ਕਰਨੀਆਂ। ਸਾਡੇ ਨੰਬਰ ਆ ਜਿਹੜੇ ਸਕਰੀਨ ਦੇ ਉੱਪਰ ਦਿੱਤੇ ਹੋਏ ਆ, ਉਹਨਾਂ ਤੇ ਅਸੀਂ ਫਿਰ ਤੁਹਾਨੂੰ ਰਜਿਸਟਰ ਕਰਕੇ ਅਕਾਊਂਟ ਨੰਬਰ ਸੈਂਡ ਕਰ ਦਾਂਗੇ। ਤੁਸੀਂ ਉਹਦੇ ਰਾਹੀਂ ਸਿੱਧੀ ਸੇਵਾ ਫਿਰ ਕਰ ਸਕਦੇ ਹੋ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।